ਬਹੁਤ ਹੀ ਸਤਿਕਾਰਯੋਗ ਸੱਜਣੋ, ਗੁਰੂ ਰੂਪੀ ਸਾਧ ਸੰਗਤ ਜੀ, ਆਪ ਜੀ ਨੂੰ ਇਹ ਦੱਸਦਿਆਂ ਸਾਨੂੰ ਅਪਾਰ ਖੁਸ਼ੀ ਹੋ ਰਹੀ ਹੈ ਕਿ ਮਾਨਸਾ ਵਿਖੇ ਹਰ ਸਾਲ ਦੀ ਤਰ੍ਹਾਂ ਬਾਈ, ਤੇਈ, ਚੌਵੀ ਮਾਰਚ ਨੂੰ ਸ਼ਹੀਦ ਭਗਤ ਸਿੰਘ ਲੋਕ ਕਲਾ ਮੰਚ ਵੱਲੋਂ ਇੱਕ ਮੇਲੇ ਦਾ ਆਯੋਜਨ ਕੀਤਾ ਜਾਂਦਾ ਹੈ ਤੇ ਉਹ ਮੇਲਾ ਇਸ ਵਾਰੀ ਵੀ ਉਸ ਦਾ ਆਯੋਜਨ ਕੀਤਾ ਗਿਆ ਹੈ ਤੇ ਉਹਦੇ ਵਿੱਚ ਵੱਖ-ਵੱਖ ਕਲਾਵਾਂ ਨੇ ਜਿਹੜੀਆਂ ਉਹ ਪ੍ਰਦਰਸ਼ਨੀ ਦੇ ਤੌਰ ਤੇ ਆਪਾਂ ਨੂੰ ਦਿਖਾਈਆਂ ਜਾਣਗੀਆਂ। ਸਾਡੇ ਵਿਰਾਸਤ ਦੀ ਗੱਲ ਕਰਦੇ ਆ, ਸਾਡੇ ਵਿਰਸੇ ਦੀ ਗੱਲ ਹੈ ਜਿਹੜੀ ਉਸ ਮੇਲੇ ਵਿੱਚ ਹੋਣੀ ਹੈ। ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਉੱਥੇ ਆ ਕੇ ਇਸ ਦਾ ਸੀਨ ਵੇਖੋ, ਇਸ ਦਾ ਨਜ਼ਾਰਾ ਵੇਖੋ ਤੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ, ਤਾਂ ਜੋ ਸਾਡੀ ਵਿਰਾਸਤ ਹੈ, ਜੋ ਕਿਤਾਬਾਂ ਨੇ ਉਹ ਕਿੰਨੀਆਂ ਵਧੀਆ ਨੇ ਤੇ ਕਿੰਨੀਆਂ ਸਾਨੂੰ ਪੜ੍ਹਨੀਆਂ ਚਾਹੀਦੀਆਂ। ਵਿਦਵਾਨ ਲੋਕ ਆਉਣਗੇ, ਉਹਨਾਂ ਦੇ ਮੁਖਾਰਬਿੰਦ ਤੋਂ ਵੀ ਆਪਾਂ ਉਹਨਾਂ ਦੀ ਬਾਣੀ ਹੈ ਜਿਹੜੀ, ਉਹਨਾਂ ਦੇ ਸ਼ਬਦ ਹੈ ਜਿਹੜੇ, ਉਹ ਗ੍ਰਹਿਣ ਕਰਾਂਗੇ। ਤੇ ਉੱਥੇ ਕੀ ਕੀ ਆਉਣਾਗਾ ਇਹ ਅਸੀਂ ਵਾਰਤਕ ਵਿੱਚ ਬੋਲ ਕੇ ਨਹੀਂ ਦੱਸਦੇ। ਅਸੀਂ ਆਪ ਜੀ ਨੂੰ ਕਵਿਤਾ ਰੂਪ ਵਿੱਚ ਮੈਂ ਤੇ ਮੇਰਾ ਸਾਥੀ ਜਗਜੀਵਨ ਸਿੰਘ ਹੈਡਮਾਸਟਰ ਸਾਹਿਬ ਤੇ ਲਖਵਿੰਦਰ ਸ਼ਰਮਾ ਜੀ ਜੋ ਕੋਆਪਰੇਟਿਵ ਵਿੱਚ ਇੰਸਪੈਕਟਰ ਨੇ, ਉਹ ਅਸੀਂ ਕਾਵਿ ਰੂਪ ਵਿੱਚ ਆਪ ਜੀ ਨਾਲ ਸਾਂਝਾ ਕਰਾਂਗੇ। ਹੇ ਇੰਜ ਸਰਵਣ ਕਰਨਾ ਜੀ।
ਬੰਦੇ ਬੀਜਦਾ ਬੀਜ ਕਿਉਂ ਨਫ਼ਰਤਾਂ ਦੇ, ਫੁੱਲ ਪ੍ਰੇਮ ਦਾ ਫਿਰੇ ਲਤਾੜਦਾ ਤੂੰ। ਪਾਪ ਕਰੇ ਤੂੰ ਧਰਮ ਦੇ ਨਾਮ ਉੱਤੇ, ਲੈ ਕੇ ਆਸਰਾ ਧਰਮ ਦੀ ਆੜ ਦਾ ਤੂੰ। ਧਰਮ ਨਹੀਂ ਸਿਖਾਵੰਦਾ ਬੈਰ ਕਰਨਾ, ਭਾਈ ਭਾਈ ਨੂੰ ਪਾਪੀਆ ਪਾੜਦਾ ਤੂੰ। ਬਿਨਾ ਪ੍ਰੇਮ ਦੇ ਵਾਹਿਗੁਰੂ ਨਹੀਂ ਮਿਲਦਾ, ਐਵੇਂ ਰੇਵਤੀ ਗਿਆਨ ਕੀ ਝਾੜਦਾ ਤੂੰ, ਐਵੇਂ ਰੇਵਤੀ ਗਿਆਨ ਕੂ ਝਾੜਦਾ ਤੂੰ।
ਓਏ ਧਰਤ ਮਾਲਵੇ ਦੀ ਯਾਰੋ ਹੈ ਮੇਲਿਆਂ ਦੀ ਰਾਣੀ, ਗੁਰੂਆਂ ਪੀਰਾਂ ਦੇ ਕਰਕੇ ਜਾਂਦੀ ਭਾਰਤ ਵਿੱਚ ਪਛਾਣੀ।
ਮੇਲਾ ਮੇਲ ਕਰਾ ਦਿੰਦਾ, ਹੋਵੇ ਨਫ਼ਰਤ ਬੰਦ ਗਰਾਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਓਏ ਪ੍ਰਤੀਕ ਏਕਤਾ ਦਾ ਦੂਰੋਂ ਦੂਰੋਂ ਸੱਜਣ ਆਉਣੇ, ਜਿਹੜੇ ਵਿਛੜੇ ਸਾਲਾਂ ਦੇ ਸੱਜਣ ਸੱਜਣਾ ਸੰਗ ਮਿਲਾਉਣੇ।
ਖੁਸ਼ੀ ਨੱਚੂ ਚਿਹਰਿਆਂ ਤੇ, ਡਿੱਗ ਰਹੀ ਖੂਹ ਦੇ ਵਿੱਚ ਖਾਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਉਹ ਧਨੀ ਆਉਣੇ ਕਲਮਾਂ ਦੇ, ਜਿਨ੍ਹਾਂ ਦੀ ਕਲਮ ਮੋੜਦੀ ਨਹਿਰਾਂ, ਐਸੇ ਹਰਫ ਉਕਰੇ ਨੇ ਜਿਨ੍ਹਾਂ ਦੀ ਕਲਮ ਤੋੜਦੀ ਜ਼ਹਿਰਾਂ।
ਪੁਸਤਕ ਵਾਂਗ ਦੋਸਤਾਂ ਦੇ, ਪੁਸਤਕ ਵਾਂਗ ਦੋਸਤਾਂ ਦੇ, ਜਿਹਦੇ ਲੇਖਕ ਉੱਚ ਲਿਖਾਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਉਹ ਬਾਬੇ ਗਿੱਧਾ ਪਾਵਣਗੇ, ਬਾਬੇ ਗਿੱਧਾ ਪਾਵਣਗੇ, ਤੱਕ ਕੇ ਆਉਣੀ ਜਦ ਜਵਾਨੀ।
ਵਾਹ ਜੀ ਵਾਹ।
ਜਿਹੜੇ ਬੋਲ ਬੋਲੀਆਂ ਦੇ ਹੋਣੀ ਗੱਲ ਪੂਰੀ ਵਿਦਵਾਨੀ।
ਧੀਆਂ ਭੈਣਾਂ ਆਉਣਗੀਆਂ, ਮੇਲਾ ਪੂਰਾ ਸੱਭਿਆਚਾਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਉਹ ਚੀਜ਼ਾਂ ਜੋ ਕਬਾੜ ਦੀਆਂ, ਉਹਨਾਂ ਚੋਂ ਕੱਢੀ ਚੀਜ਼ ਨਿਆਰੀ। ਤੱਕ ਦੰਗ ਅੱਖੀਆਂ ਦੀ, ਕਲਾ ਨੂੰ ਸਿਜਦਾ ਬਾਰੋ ਵਾਰੀ।
ਤਵੇ ਬੜੇ ਪੁਰਾਣੇ ਜੋ, ਉਹ ਵੀ ਵੇਖਿਓ ਕਾਰ ਗੁਜ਼ਾਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਉਹ ਬਿਨਾਂ ਸਾਜੋਂ ਗੱਜਣਗੇ,
ਵਾਹ ਜੀ ਵਾਹ।
ਸਾਜੋਂ ਗੱਜਣਗੇ, ਕਵਿਸ਼ਰ ਗਾਉਣੇ ਛੰਦ ਪਿਆਰੇ। ਸੁਣਿਓ ਹੇਕਾਂ ਵਿੱਚ ਲਾ ਕੇ ਕੇਸਰੀ ਡੂਡੇ ਛੰਦ ਦਿਤਾਰੇ।
ਡਰਾਮਾ ਡਾਂਸ ਵੇਖਿਓ ਜੀ, ਨਿਕਲ ਵਾਲਿਆ ਤੇਰੀ ਵਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਉਹ ਕਲਾ ਤੱਕਿਓ ਬੁਰਸ਼ਾਂ ਦੀ, ਬੋਲਣ ਲਾਈਆਂ ਸਭ ਤਸਵੀਰਾਂ। ਜਵਾਨੀ ਵੇਖਿਓ ਨੱਚਦੀ ਜੀ, ਚੋਬਰ ਸੱਚੀਆਂ ਕਰਨ ਤਕਦੀਰਾਂ।
ਸੁਣੋ ਬੋਲ ਆਰਫਾਂ ਦੇ, ਔਲੇ ਵਾਂਗ ਬੜੇ ਗੁਣਕਾਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਉਹ ਦਰਦ ਬਿਆਨੇ ਕਾਮੇ ਦੇ, ਦਰਦ ਬਿਆਨੇ ਕਾਮੇ ਦੇ ਨਾਟਕਾਂ ਵਿੱਚ ਵੇਖਿਓ ਆ ਕੇ, ਮੈਂ ਕਿਤੇ ਨਹੀਂ ਗਿਆ ਆਖਣ ਉੱਚੀਆਂ ਹੇਕਾਂ ਲਾ ਕੇ।
ਵਾਹ ਜੀ ਵਾਹ। ਉਹ ਸਨਮਾਨੇ ਜਾਣੇ ਨੇ ਜਿਨ੍ਹਾਂ ਦੀ ਉੱਤਮ ਕਾਰ ਗੁਜ਼ਾਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਉਹ ਸਤਾਈ ਹੋਏ ਪਹਿਲਾਂ ਜੀ, ਸਤਾਈ ਹੋਏ ਪਹਿਲਾਂ ਜੀ, ਅਠਾਈਵਾਂ ਪਾਉਂਦਾ ਫਿਰੇ ਤਮੱਲਾ। ਆਖੇ ਔਲਖ ਸੁਰਗਾਂ ਚੋਂ ਕੁਲਦੀਪ ਸਿਆਂ ਕਰਦਾ ਫਿਰੇ ਕਮਾਲਾਂ।
ਤੇਰੇ ਸਾਥੀ ਜਿੰਨੇ ਵੀ ਉਹ ਵੀ ਮਾਣ ਤਾਣ ਹੱਕਦਾਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਉਹ ਬਾਈ ਤੇਈ ਚੌਵੀ ਮਾਰਚ ਨੂੰ ਮਾਤਾ ਸੁੰਦਰੀ ਕਾਲਜ ਆਇਓ।
ਹਾਂਜੀ।
ਬਾਈ ਤੇਈ ਚੌਵੀ ਮਾਰਚ ਨੂੰ ਮਾਤਾ ਸੁੰਦਰੀ ਕਾਲਜ ਲੱਗੂ, ਤੱਕਿਓ ਸੀਨ ਅਨੋਖੇ ਨੂੰ, ਤੁਹਾਡਾ ਮਨ ਲਾਟੂ ਵਾਂਗੂ ਜੱਗੂ।
ਖਾਣਾ ਪੀਣਾ ਬੋਲਣਾ ਜੀ ਇੱਥੇ ਹੋਣਾ ਪੂਰਾ ਮਿਆਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ।
ਉਹ ਸਾਡੀ ਅਰਜ਼ ਮਰਾਰੀ ਨੂੰ, ਸਾਡੀ ਅਰਜ਼ ਮਰਾਰੀ ਨੂੰ ਬਖਸ਼ੋ ਤਾਕਤ ਸਿਹਤ ਨਰੋਈ। ਮੇਲੇ ਆਵਣ ਸੱਜਣ ਜੀ, ਪਵੇ ਨਾ ਵਿਘਨ ਕਦੇ ਵੀ ਕੋਈ।
ਜਗਜੀਵਨ ਲਖਵਿੰਦਰ ਪੰਮੇ ਦੀ, ਜਗਜੀਵਨ ਲਖਵਿੰਦਰ ਪੰਮੇ ਦੀ ਗਾਵੇ ਤਿੱਕੜੀ ਬੜੀ ਪਿਆਰੀ, ਗਾਵੇ ਤਿੱਕੜੀ ਬੜੀ ਪਿਆਰੀ। ਮੇਲਾ ਕਲਾ ਕਿਤਾਬਾਂ ਦਾ ਲੱਗਣਾ ਵਿੱਚ ਮਾਨਸਾ ਭਾਰੀ। ਮੇਲਾ ਵੇਖਣ ਆਇਓ ਜੀ, ਲੱਗਣਾ ਵਿੱਚ ਮਾਨਸਾ ਭਾਰੀ ਹੋ।